Kolkata ਵਿਖੇ ਡਾਕਟਰ ਦੇ ਨਾਲ ਹੋਏ ਰੇਪ ਤੋਂ ਬਾਅਦ ਉਸ ਦਾ ਮਰਡਰ ਕਰਨ ਦੇ ਚੱਲਦੇ ਹੋਏ ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਆਪਣਾ ਰੋਸ ਜਤਾਉਂਦੇ ਹੋਏ ਕੀਤੀ ਗਈ ਪ੍ਰੈਸ ਕਾਨਫਰੰਸ। ਇਸ ਮੌਕੇ ਦੇ ਉੱਤੇ ਵਿਜੇ ਸਾਂਪਲਾ ਕੇਂਦਰ ਸਰਕਾਰ ਵੱਲੋਂ ਮੌਜੂਦ ਰਹੇ। ਵੇਖੋ ਪੂਰੀ ਰਿਪੋਰਟ।
ਸਾਬਕਾ ਸਟੇਟ ਪ੍ਰਧਾਨ ਆਈਐਮਏ ਪੰਜਾਬ। ਮੈਂ ਅੱਜ ਦੀ ਪ੍ਰੈਸ ਪ੍ਰੈਸ ਕਾਨਫਰੰਸ 'ਚ ਐਡ ਕਰਨ ਤੋਂ ਪਹਿਲਾਂ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਮੀਡੀਆ, ਕਿਉਂਕਿ ਜੇ ਮੀਡੀਆ ਨਹੀਂ ਹੋਏ ਤਾਂ ਮੇਰਾ ਖਿਆਲ ਹੈ ਮੇਰੇ ਦੇਸ਼ ਦੀ ਡੈਮੋਕ੍ਰੇਸੀ ਅੱਜ ਤੋਂ ਬਹੁਤ ਸ- ਸਾਲ ਪਹਿਲਾਂ ਹੀ ਲੜਖੜਾ ਜਾਂਦੀ। ਇਹ ਤੁਸੀਂ ਆ ਜਿਹੜਾ ਕਿ ਇਸ ਨੂੰ ਉਭਾਰਦੇ ਹੋ, ਸੱਚ ਨੂੰ ਸਾਹਮਣੇ ਲਿਆਂਦੇ ਹੋ, ਔਰ ਉਹ ਸੱਚ ਜਦ ਲੋਕਾਂ ਤੱਕ ਪਹੁੰਚਦਾ ਹੈ ਤੇ ਲੋਕਾਂ ਦੇ ਮਨਾਂ 'ਚ ਉਸ ਦਾ ਅਸਰ ਹੁੰਦਾ ਤੇ ਚੇਂਜ ਹੁੰਦੀ ਹੈ। ਤਾਂ ਉਸ ਚੇਂਜ ਦੇ ਲਿਹਾਜ਼ ਨਾਲ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਪੋਲੀਟੀਸ਼ੀਅਨ ਆ, ਉਹ ਮਜਬੂਰ ਹੁੰਦੇ ਆ ਕਾਨੂੰਨ ਬਣਾਉਣ ਲਈ ਔਰ ਉਸ ਨੂੰ ਲਾਗੂ ਕਰਨ ਲਈ ਮਜਬੂਰ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵੱਡੀ ਗਿਣਤੀ 'ਚ ਇੱਥੇ ਆ ਕੇ ਸਾਡਾ ਸਾਥ ਦਿੱਤਾ ਔਰ ਇਸ ਸਾਡੀ ਦੁੱਖ ਦੀ ਘੜੀ 'ਚ ਇਹਨੂੰ ਦੁੱਖ ਵੀ ਬਣਾਇਆ ਤੇ ਸਾਡਾ ਦੁੱਖ ਜਿਹੜਾ ਲੋਕਾਂ ਤੱਕ ਪਹੁੰਚਾਓ। ਦੂਜਾ, ਜੋ ਕੁਝ ਉੱਥੇ ਹੋਇਆ ਕਲਕੱਤੇ 'ਚ, ਉਹਨੂੰ ਬਾਰ-ਬਾਰ ਰਿਪੀਟ ਕਰਨ ਦੀ ਲੋੜ ਨਹੀਂ, ਡਾਕਟਰ ਸਾਹਿਬ ਨੇ ਦੱਸਿਆ। ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਉਹਦੇ ਪਿੱਛੇ ਕੋਈ ਪਰਸਨਲ ਰਿਵੈਂਜ ਹੈ, ਪਰ ਇਨਸਾਨੀਅਤ ਇਸ ਲੈਵਲ ਤੱਕ ਵੀ ਗਿਰ ਸਕਦੀ ਹੈ, ਇਹ ਅ, ਘੱਟੋ ਘੱਟ ਮੇਰੀ ਸੋਚ ਤੋਂ ਬਾਹਰ ਹੈ, ਅ, ਇਨਸਾਨੀ ਸੋਚ ਤੋਂ ਬਾਹਰ ਹੈ ਕਿ ਇੱਥੇ ਤੱਕ ਵੀ ਅ, ਜਿਹੜੀ ਇਨਸਾਨੀਅਤ ਗਿਰ ਸਕਦੀ ਹੈ ਕਿ ਇੱਕ ਨਿਹੱਥੀ ਕੁੜੀ ਦੀਆਂ ਲੱਤਾਂ ਨੂੰ ਇੱਦਾਂ ਕਰਕੇ ਤੋੜਤਾ ਜਾਏ ਪੈਲਵਸ, ਔਰ ਉਸ ਦੀ ਅੱਖਾਂ 'ਚ ਮੁੱਕੇ ਮਾਰ ਮਾਰ ਕੇ ਉਹ- ਉਹਦੀਆਂ ਅੱਖਾਂ 'ਚੋਂ ਖੂਨ ਕੱਢਿਆ ਜਾਏ। ਇਹ ਇੱਕ ਅ, ਇੱਕ ਜਿਹੜੀ ਆ ਇਸ ਤਰ੍ਹਾਂ ਦੀ ਘਟਨਾ ਆ ਜੋ ਮੇਰੇ ਲਿਹਾਜ਼ ਨਾਲ ਕਿ ਲੈਸਨ ਸਿਖਾਉਣ ਵਾਲੀ ਘਟਨਾ ਆ ਕਿ ਤੈਨੂੰ ਇਹਨੂੰ ਲੈਸਨ ਸਿਖਾ ਦਈਏ ਤਾਂ ਕਿ ਬਾਕੀ ਦਾ ਕੋਈ ਬੋਲੇ ਨਾ। ਇਹ ਮੂੰਹ ਬੰਦ ਕਰਨ ਦੀ ਇੱਕ ਕੋਸ਼ਿਸ਼ ਹੈ, ਠੀਕ ਹੈ। ਕਿਹਦੀ ਕੋਸ਼ਿਸ਼ ਹੈ ਇਹ ਅਸੀਂ ਨਹੀਂ, ਸੀਬੀਆਈ ਇਨਕੁਆਇਰੀ ਕਰ ਰਹੀ ਹੈ। ਸੀਬੀਆਈ ਜਿਹੜੀ ਆ ਉਹ ਮੋਸਟਲੀ ਨਿਰਪੱਖ ਹੁੰਦੀ ਆ, ਸਾਹਮਣੇ ਆ ਜਾਣਗੇ ਤੱਥ ਕੱਲ੍ਹ ਨੂੰ ਕਿ ਉਹ ਕੇਸ ਨੂੰ ਬਚਾ ਰਹੇ ਨੇ। ਪਰ ਘਟਨਾ ਜਿੱਦਾਂ ਵਾਪਰਦੀਆਂ ਨੇ ਕਿ ਮੈਡੀਕਲ ਕਾਲਜ ਨੂੰ ਅੱਜ ਹਾਈ ਕੋਰਟ ਜਿਹੜੀ ਆ ਉਹ ਕਹਿੰਦੀ ਆ ਕਿ ਵੀ ਉਹ ਉਹਨੂੰ ਲਾ ਦਿੱਤਾ ਜਾਵੇ, ਤਾਂ ਉਹਨੂੰ ਦੂਏ ਦਿਨ ਹੀ ਸਰਕਾਰ ਜਿਹੜੀ ਆ ਉਹ ਕਿਸੇ ਹੋਰ ਕਾਲਜ ਦਾ ਮੈਡੀਕਲ ਲਾਤੀ ਅ, ਪ੍ਰਿੰਸੀਪਲ ਲਾ ਦਿੰਦੀ ਹੈ ਔਰ ਉਸੇ ਹੀ ਕਾਲਜ 'ਚ ਉਸ ਦੀ ਚਾਰ ਵਾਰੀ। ਇਹਦੇ ਤੋਂ ਪਿੱਛੇ ਲੱਗਦਾ ਹੈ ਕਿ ਉਹਨਾਂ ਬੰਦੇ ਜਿਹੜੇ ਕਿ ਉੱਥੇ ਅਥਾਰਟੀ ਤੇ ਬੈਠੇ ਆ, ਉਹਨਾਂ ਦੇ ਪਿੱਛੇ ਕੋਈ ਪੋਲੀਟੀਕਲ ਹੱਥ ਤਾਂ ਹੈ। ਇਸ ਗੱਲ ਦੀ ਸ਼ੰਕਾ ਨਹੀਂ ਕੀਤੀ ਜਾ ਸਕਦੀ ਕਿ ਕੋਈ ਪੋਲੀਟੀਕਲ ਹੱਥ ਹੈ। ਕਿਹਦਾ ਹੈ, ਮੈਂ ਨਹੀਂ ਕਹਿੰਦਾ। ਇਹ ਇਹ ਸਭ ਤੋਂ ਹੈਰਾਨੀ ਵਾਲੀ ਗੱਲ ਹੈ। ਤੁਸੀਂ ਵੀ, ਮੀਡੀਆ ਵੀ, ਹਰ ਬੰਦਾ ਸੋਚੇਗਾ ਕਿ ਇੱਕ ਸਟੇਟ ਦਾ ਚੀਫ ਮਿਨਿਸਟਰ ਔਰ ਉਹਦੀਆਂ ਗਿਆਰਾਂ ਗੁੰਗੀਆਂ ਗੁੱਡੀਆਂ, ਮੈਂ ਗੁੰਗੀਆਂ ਗੁੱਡੀਆਂ ਦਾ ਨਾਮ ਅੱਜ ਟ੍ਰਿਬਿਊਨ 'ਚ ਪੜ੍ਹਿਆ ਔਰ ਮੈਨੂੰ ਬੜਾ ਢੁਕਵਾਂ ਲੱਗਾ। ਗਿਆਰਾਂ ਐਮਪੀ ਨੇ ਵੈਸਟ ਬੰਗਾਲ ਦੇ ਫੀਮੇਲ, ਜਿਨ੍ਹਾਂ ਚੋਂ ਇੱਕ ਡਾਕਟਰ ਉਸੇ ਕਾਲਜ ਦੀ ਪੜ੍ਹੀ ਹੋਈ ਹੈ, ਔਰ ਨੌਂ ਤਰੀਕ ਤੋਂ ਲੈ ਕੇ ਕੱਲ੍ਹ ਤੱਕ ਉਹਨਾਂ ਨੇ ਇੱਕ ਲਫ਼ਜ਼ ਨਹੀਂ ਲਿਖਿਆ, ਇੱਕ ਲਫ਼ਜ਼ ਨਹੀਂ ਬੋਲਿਆ। ਔਰ ਇਹ ਗੱਲਾਂ ਕੀ ਸ਼ੋਅ ਕਰ ਰਹੀਆਂ ਨੇ, ਇਹ ਇਹ ਇਸ ਦਾ ਤੁਸੀਂ ਆਪ ਜਾਣਕਾਰ ਹੋ ਕਿ ਕੀ ਸ਼ੋਅ ਕਰਦੀ ਹੈ। ਔਰ ਕੱਲ੍ਹ ਜਦੋਂ ਇੰਨਾ ਪ੍ਰੈਸ਼ਰ ਬਣ ਗਿਆ, ਨੈਸ਼ਨਲ ਲੈਵਲ ਦਾ ਪ੍ਰੈਸ਼ਰ ਬਣ ਗਿਆ, ਆਈਐਮਏ ਦਾ ਪ੍ਰੈਸ਼ਰ ਬਣ ਗਿਆ, ਬਾਕੀ ਆਰਗੇਨਾਈਜੇਸ਼ਨਾਂ, ਆਮ ਜਨਤਾ ਜਿਹੜੀ ਜਿਹੜੀ ਕਲਕੱਤਾ ਅੱਧਾ ਉੱਠ ਕੇ ਖੜ੍ਹ ਗਿਆ ਜਦੋਂ, ਤੋਂ ਫਿਰ ਉਹਨਾਂ ਦੀ ਜਾਗ ਖੁੱਲ੍ਹੀ ਤੇ ਚੀਫ ਮਿਨਿਸਟਰ ਆਪ ਨਾਲ, ਐਮਪੀ ਆਪ ਨਾਲ ਪੋਸਟਰ ਫੜ, ਤੁਸੀਂ ਸਭ ਨੇ ਦੇਖਿਆ ਹੋਣਾ, ਪੋਸਟਰ ਫੜ ਕੇ ਖੜ੍ਹੇ ਆ, "We want justice." ਕਿਹਦੇ ਤੋਂ ਜਸਟਿਸ? ਤੇ ਚੀਫ ਮਿਨਿਸਟਰ ਨੇ ਦੇਣਾ ਹੈ ਜਸਟਿਸ। ਕਿਹਦੇ ਕੋਲ ਮੰਗਦੇ ਉਹ? ਕਿਹਦੇ ਕੋਲ ਜਸਟਿਸ ਮੰਗਦੇ? ਸੀਬੀਆਈ ਤੋਂ ਮੰਗਦੇ ਆ, ਸੈਂਟਰ ਗਵਰਨਮੈਂਟ ਤੋਂ ਮੰਗਦੇ ਆ, ਕਿਹਦੇ ਕੋਲ ਜਸਟਿਸ ਮੰਗਦੇ? ਸਾਨੂੰ ਸਾਨੂੰ ਇਸ ਗੱਲ ਦੀ ਸਮਝ ਨਹੀਂ। ਜੇ ਤੁਹਾਨੂੰ ਪਤਾ ਹੋਏ ਤਾਂ ਲਿਖਿਓ ਵੀ ਉਹ ਕਿਹਦੇ ਕਿਹਦੇ ਤੋਂ ਜਸਟਿਸ ਮੰਗਦੇ ਆ। ਜੇ ਜੇ ਤੁਹਾਨੂੰ ਕਿਤੇ ਇਸ ਗੱਲ ਦੀ ਖਬਰ ਮਿਲ ਜਾਏ ਕਿ ਵੀ ਉਹ ਕਿਹਦੇ ਤੋਂ ਜਸਟਿਸ ਮੰਗਦੇ ਆ। ਸਾਡੀ ਤੇ ਧੀ ਭੈਣ ਨਾਲ ਜ਼ਿਆਦਤੀ ਹੋਈ, ਅਸੀਂ ਤੇ ਉਹਦੇ ਲਈ ਜਸਟਿਸ ਮੰਗਦੇ ਆ ਔਰ ਇਹ ਮੰਗਦੇ ਆ ਕਿ ਇੱਦਾਂ ਦੇ ਕਾਨੂੰਨ ਲਿਆਂਦੇ ਜਾਣ ਕਿ ਵੀ ਇਹ ਜਿਹੜੇ ਡਾਕਟਰ ਆ ਉਹ ਫੀਅਰਲੈਸਲੀ ਕੋਈ ਕੰਮ ਕਰ ਸਕਣ। ਇਸੇ ਗੱਲ ਬਾਰੇ ਨਾ ਦੇਖਿਆ ਜਾਏ ਲੜਕੀ ਆ ਕਿ ਵੀ ਇਹ ਮੇਰੇ ਨਾਲ ਮੈਨੂੰ ਕੁਝ ਕਹਿੰਦਾ ਹੈ, ਮੇਰੇ ਨਾਲ ਖਹਿੰਦਾ ਹੈ, ਮੇਰੇ ਮੇਰੇ ਨਾਲ, ਉਹਨੂੰ ਉਹਨੂੰ ਇਸੇ ਗੱਲ ਦਾ ਹੀ ਫਿਕਰ ਰਹਿੰਦਾ ਨਰਸ ਨੂੰ, ਡਾਕਟਰ ਨੂੰ, ਕਿ ਇਹ ਸ਼ਰਾਬ ਪੀ ਕੇ ਖੜ੍ਹਾ ਬੰਦਾ, ਇਹ ਇਹ ਮੈਨੂੰ ਹੁਣ ਐਮਰਜੈਂਸੀ ਦੇ ਵਿੱਚ ਕੀ ਕਰੂਗਾ, ਇਹਦੇ ਨਾਲ ਦਸ ਬੰਦੇ ਖੜ੍ਹੇ ਆ। ਇੱਕ ਇਸ ਤਰ੍ਹਾਂ ਦਾ ਕਾਨੂੰਨ ਡੈਮੋਕ੍ਰੇਸੀ 'ਚ ਕਿਉਂ ਨਹੀਂ ਬਣਾਇਆ ਜਾ ਸਕਦਾ? ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਾਨੂੰਨ ਬਣ ਗਿਆ, ਪਾਰਲੀਮੈਂਟ 'ਚ ਪੇਸ਼ ਹੋਣਾ ਸੀ, ਇੱਕ ਦਿਨ ਪਹਿਲਾਂ ਇਹ ਕਹਿ ਕੇ ਉਸ ਨੂੰ ਠੰਡੇ ਬਸਤੇ 'ਚ ਪਾਤਾ ਗਿਆ ਕਿ ਡਾਕਟਰਾਂ ਲਈ ਸਪੈਸ਼ਲ ਕਾਨੂੰਨ ਨਹੀਂ ਬਣ ਸਕਦਾ। ਮੈਂ ਕਹਿੰਦਾ ਜੇ ਡਾਕਟਰਾਂ ਕੋਲੋਂ ਸਪੈਸ਼ਲ ਡਿਊਟੀ ਲੈਣੀ ਆ, ਜੇ ਤੁਸੀਂ ਰਾਤ ਨੂੰ ਛੱਤੀ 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 ਘੰਟੇ ਡਿਊਟੀ ਕਰਕੇ ਉਹ ਕੁੜੀ ਗਈ, ਛੱਤੀ ਘੰਟੇ, ਠੀਕ ਹੈ, ਛੱਤੀ ਛੱਤੀ ਘੰਟੇ ਜੇ ਤੁਸੀਂ ਡਿਊਟੀ ਲੈਣੀ ਹੈ ਤੇ ਡਾਕਟਰ ਇੱਕ ਵੱਖਰੀ ਕਲਾਸ ਕਿਉਂ ਨਹੀਂ ਹੈ? ਉਹਦੇ ਲਈ ਇੱਕ ਵੱਖਰੀ ਪ੍ਰੋਟੈਕਸ਼ਨ ਲਾ ਕਿਉਂ ਨਹੀਂ ਬਣ ਸਕਦਾ? ਅਸੀਂ ਤਾਂ ਕੁਝ ਨਹੀਂ ਮੰਗਦੇ।
ਅਸੀਂ ਤਾਂ ਕਹਿੰਦੇ ਇੱਕ ਸਖਤ ਕਾਨੂੰਨ ਹੀ ਬਣਾ ਦਿਓ ਕਿ ਭਾਈ ਜੇ ਸਾਡੇ ਨਾਲ ਕੋਈ ਕਰੇ ਤਾਂ ਉਸ ਨੂੰ ਕਚਹਿਰੀ 'ਚ ਤਾਂ ਖੜੇ ਕਰ ਸਕੀਏ ਵੀ ਭਾਈ ਤੂੰ ਆ। ਪੰਜਾਬ 'ਚ ਪ੍ਰੋਟੈਕਸ਼ਨ ਐਕਟ ਬਣਿਆ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਮਿਨਿਸਟਰ ਤੱਕ ਜਿਹੜਾ ਉਹ ਐਸ ਐਚ ਓ ਨੂੰ, ਐਸ ਐਸ ਪੀ ਨੂੰ ਫੋਨ ਕਰਾਉਣਾ ਪੈਂਦਾ ਕਿ ਜੀ ਪੰਜਾਬ ਮੈਡੀਕਲ ਪ੍ਰੋਟੈਕਸ਼ਨ ਐਕਟ ਵੀ ਇਹਦੇ ਤੇ ਲਾਓ। ਠੀਕ ਹੈ, ਕਿਉਂ? ਜਦੋਂ ਕਾਨੂੰਨ ਬਣ ਗਿਆ, ਪੰਜਾਬ ਸਰਕਾਰ ਨੇ ਕਾਨੂੰਨ ਬਣਾਤਾ, ਉਸ ਕਾਨੂੰਨ ਨੂੰ ਲਾਗੂ ਕਰਨ ਲਈ ਪੁਲਿਸ ਕਿਉਂ ਨਹੀਂ ਤਿਆਰ? ਠੀਕ ਹੈ, ਉਹ ਉਹ ਅਸੀਂ ਇਹ ਫਿਰ ਮੰਗ ਕਰਦੇ ਹਾਂ, ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਕਿ ਉਸ ਕਾਨੂੰਨ ਨੂੰ ਜਿਹੜਾ ਉਹ ਇਨ ਬਿਨ ਜਿੱਦਾਂ ਧਾਰਾਵਾਂ ਨੇ ਉਹਦੇ 'ਚ ਜੇ ਉਸੇ ਤਰ੍ਹਾਂ ਹੀ ਲਾਗੂ ਕੀਤੀ ਜਾਣ ਤੇ ਮੇਰਾ ਖਿਆਲ ਆ ਕਿ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਘਟ ਜਾਣਗੀਆਂ।
ਠੀਕ ਹੈ।
ਇੱਕ ਇਸ ਐਜੀਟੇਸ਼ਨ ਦੀ ਨੌ ਤੋਂ ਬਾਅਦ ਦੀ ਗੱਲ ਦੀ ਜੋ ਜੋ ਦੇਸ਼ 'ਚ ਰੌਲਾ ਪਿਆ, ਉਹਦੇ ਨਾਲ ਸੈਂਟਰ ਸਰਕਾਰ ਦੀ ਕੰਨਾਂ ਤੇ ਜੂੰ ਸਰਕੀ ਜ਼ਰੂਰ, ਥੋੜ੍ਹੀ ਜਿਹੀ ਜ਼ਰੂਰ ਉੱਥੇ ਤੱਕ ਗੱਲ ਪਹੁੰਚੀ ਕਿ ਸੈਂਟਰਲ ਸਰਕਾਰ ਨੇ ਇੱਕ ਆਰਡਰ ਕੱਢ ਦਿੱਤਾ ਕਿ ਅੱਜ ਤੋਂ ਬਾਅਦ ਜੇ ਕੋਈ ਹਸਪਤਾਲ 'ਚ ਕਿਸੇ ਕਿਸੇ ਸਰਕਾਰੀ ਹਸਪਤਾਲ 'ਚ ਕੋਈ ਵਾਇਲੈਂਸ ਦਾ ਕੋਈ ਕਿਸੇ ਦਾ ਕੋਈ ਕੇਸ ਹੁੰਦਾ ਹੈ ਤਾਂ ਇੰਸਟੀਟਿਊਸ਼ਨ ਦੀ ਜ਼ਿੰਮੇਵਾਰੀ ਹੋਏਗੀ, ਬੰਦੇ ਦੀ ਨਹੀਂ, ਉਸ ਬੰਦੇ ਦੀ ਨਹੀਂ ਜਿਹਦੇ ਨਾਲ ਹੋਈ ਆ। ਇੰਸਟੀਟਿਊਸ਼ਨ ਦੇ ਹੈੱਡ ਦੀ ਜ਼ਿੰਮੇਵਾਰੀ ਹੋਏਗੀ ਕਿ ਉਹ ਛੇ ਘੰਟੇ ਦੇ ਵਿੱਚ ਇੰਸਟੀਟਿਊਸ਼ਨਲ ਐਫ ਆਈ ਆਰ ਕਰੇ। ਇੰਸਟੀਟਿਊਸ਼ਨਲ ਐਫ ਆਈ ਆਰ ਦਾ ਮਤਲਬ ਹੈਗਾ ਕਿ ਉਹਦਾ ਸਾਰਾ ਖਰਚਾ, ਉਹਦਾ ਵਕੀਲ ਦਾ ਖਰਚਾ, ਉਹ ਉਹਦਾ ਸਾਰਾ ਖਰਚਾ ਉਹ ਇੰਸਟੀਟਿਊਸ਼ਨ ਸਾਂਭੇਗਾ। ਕਿਉਂਕਿ ਹੁਣ ਹੁੰਦਾ ਕੀ ਹੈ, ਉਹ ਬੰਦਾ ਜਿਹਦੇ ਨਾਲ ਹੁੰਦ ਹੁੰਦੀ ਆ ਉਹ ਖੱਜਲ ਖੁਆਰੀ ਤੋਂ ਡਰਦਾ, ਉਹ ਪੈਸੇ ਦੇ ਖਰਚੇ ਤੋਂ ਡਰਦਾ, ਉਹ ਲੋਕਾਂ ਦੀਆਂ ਧਮਕੀਆਂ ਤੋਂ ਡਰਦਾ, ਪਿੱਛੇ ਹਟ ਜਾਂਦਾ। ਉਹ ਕਹਿੰਦਾ ਜੀ ਨਹੀਂ, ਮੈਂ ਮੈਂ ਨਹੀਂ ਕੁਛ ਵੀ ਕਰਨਾ ਜੀ, ਮੈਂ ਨਹੀਂ ਕੁਛ ਵੀ ਕਰਨਾ। ਜ਼ਿਲ੍ਹਾ ਇਹ ਇੰਸਟੀਟਿਊਸ਼ਨ ਦੇ ਲੈਵਲ 'ਤੇ ਜਾਊਗੀ, ਜ਼ਿਲ੍ਹਾ ਸਿਵਲ ਹਸਪਤਾਲ ਦਾ S M O F I R ਦਰਜ ਕਰੂਗਾ, ਜਦੋਂ ਸਿਵਲ ਸਰਜਨ ਜਿਹੜਾ ਐਫ ਆਈ ਆਰ ਦਰਜ ਕਰੂਗਾ। ਔਰ ਅਸੀਂ I M A ਵੱਲੋਂ ਪੰਜਾਬ ਸਟੇਟ 'ਚ ਹਜੇ ਤੱਕ ਸਟੇਟ ਕੌਂਸਲ ਮੀਟਿੰਗ ਆ ਕੱਲ੍ਹ ਪਰਸੋਂ, ਉੱਥੇ ਇਹ ਗੱਲ ਰੱਖੀ ਜਾਏਗੀ ਤੇ ਮੇਰਾ ਖਿਆਲ ਹੈ ਵੀ ਇਸ ਨੂੰ ਪਾਸ ਕਰਾਉਣ 'ਚ ਕੋਈ ਬਹੁਤਾ ਮੁਸ਼ਕਲ ਨਹੀਂ ਹੋਏਗਾ। ਲੇਕਿਨ ਹੁਸ਼ਿਆਰਪੁਰ ਦੀ I M A ਵੱਲੋਂ ਮੈਂ ਇਹ ਇਹ ਵੀ ਇੱਕ ਐਕਸਟੈਂਸ਼ਨ ਵਿਸ਼ਵਾਸ ਦਵਾ ਸਕਦਾ ਕਿ ਅੱਜ ਤੋਂ ਬਾਅਦ ਜੇ ਸਾਡੇ ਪ੍ਰਾਈਵੇਟ ਹਸਪੀਟਲਾਂ 'ਚ ਵੀ ਜੇ ਪ੍ਰਾਈਵੇਟ ਹਸਪੀਟਲਾਂ 'ਚ ਵੀ ਕੋਈ ਇੰਸਟੀਟਿਊਸ਼ਨ ਹੋਏਗਾ ਤਾਂ ਉਸ ਹਸਪੀਟਲ ਦੇ ਹੈੱਡ ਦੀ ਡਿਊਟੀ ਹੋਏ ਹੋਏਗੀ ਐਫ ਆਈ ਆਰ ਫਾਈਲ ਕਰਨਾ।
ਠੀਕ ਹੈ।
ਠੀਕ ਹੈ, ਇਹ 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 ਸਾਡਾ ਵਾਅਦਾ ਰਿਹਾ ਔਰ ਅਸੀਂ ਫਿਰ ਤੁਹਾਡੇ ਥਰੂ ਜਿਹੜਾ ਆ ਇਹ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਅਕਸਰ ਕੋਈ ਇਨਸੀਡੈਂਟ ਹੁੰਦਾ, ਉਸ ਤੋਂ ਬਾਅਦ ਹੀ ਜਿਹੜੀ ਹੈ ਆਈਐਮਏ ਵੱਲੋਂ ਜਾਂ ਮੈਡੀਕਲ ਕਾਉਂਸਲ ਵੱਲੋਂ ਕੋਈ ਸਟੈਪ ਲਿਆ ਜਾਂਦਾ ਕਿ ਇਹਦੇ ਤੇ ਕੋਈ ਕਾਨੂੰਨ ਚਾਹੀਦਾ। ਕਿਉਂ ਨਹੀਂ ਰੈਗੂਲਰ ਇੱਕ ਡਿਮਾਂਡ ਕੀਤੀ ਜਾਂਦੀ ਹੈ?
ਸਰ, ਰੈਗੂਲਰ ਡਿਮਾਂਡਸ ਕਰਕੇ, ਹੈਲਥ ਮਿਨਿਸਟਰ ਨੂੰ ਮਿਲ ਕੇ, ਹੋਮ ਮਿਨਿਸਟਰ ਨੂੰ ਮਿਲ ਕੇ, ਸਾਰਾ ਕੁਝ ਹੀ ਕਰਕੇ ਉਹ ਇੱਕ ਐਕਟ, ਸੈਂਟਰਲ ਐਕਟ, ਕਿਉਂਕਿ ਸਟੇਟ ਐਕਟ ਜਿਹੜੇ ਸੀ ਉਹ ਲਾਗੂ ਨਹੀਂ ਸੀ ਹੁੰਦੇ ਔਰ ਵੇਰੀ ਕਰਦੇ ਸੀ ਵੇਰੀ ਕਰਦੇ ਸੀ ਹਰ ਇੱਕ ਸਟੇਟ ਦੇ। ਤੋ ਅਸੀਂ ਆਈਐਮਏ ਸੈਂਟਰ ਨੇ ਆਪਣੀ ਪੂਰੀ ਤਿੰਨ ਚਾਰ ਸਾਲ ਕੋਸ਼ਿਸ਼ ਕਰ ਕਰਕੇ ਅਮਿਤ ਸ਼ਾਹ ਨੂੰ ਕੌਨਫੀਡੈਂਸ 'ਚ ਲੈ ਕੇ ਇੱਕ ਬਿੱਲ ਬਣਵਾਇਆ। ਡਰਾਫਟਡ ਬਿੱਲ ਪਾਰਲੀਮੈਂਟ 'ਚ ਪਿਆ। ਅੱਜ ਦੀ ਕੱਲ੍ਹ ਦੀ ਡੇਟ ਨੂੰ ਉਹ ਪੇਸ਼ ਹੋਣਾ ਸੀ, ਲੇਕਿਨ ਉਹ ਤੋਂ ਪਹਿਲਾਂ ਇੱਕ ਕਿਸੇ ਲੌਬੀ ਨੇ, ਜੋ ਇਹ ਲੌਬੀ ਦਾ ਸਾਨੂੰ ਪਤਾ ਨਹੀਂ, ਕਹਿੰਦੇ ਜੀ ਕਿਸੇ ਲੌਬੀ ਨੇ ਅਮਿਤ ਸ਼ਾਹ ਨੂੰ ਇਸ ਗੱਲ ਤੇ ਮੋਟੀਵੇਟ ਕਰਤਾ ਕਿ ਜੇ ਤੁਸੀਂ ਡਾਕਟਰਾਂ ਲਈ ਇਹ ਕਾਨੂੰਨ ਬਣਾਤਾ ਤੇ ਹਰ ਕਲਾਸ ਕਹੇਗੀ ਕਿ ਸਾਡੇ ਲਈ ਵੱਖਰਾ ਕਾਨੂੰਨ ਬਣਾਓ, ਤੇ ਇਹਨੂੰ ਹਜੇ ਤੱਕ ਸੋਚਿਆ ਜਾਏ। ਉਹ ਤਾਦਾ ਜਿਹੜਾ ਦੋ ਸਾਲ ਦਾ ਅੱਜ ਦੀ ਸੋਚ ਥੱਲੇ ਪਿਆ। ਅਸੀਂ ਆਈਐਮਏ ਆਪਣੇ ਵੱਲੋਂ ਆਪਣੀ ਕੋਸ਼ਿਸ਼, ਅਸੀਂ ਹਰ ਲੈਵਲ ਤੇ ਕੋਸ਼ਿਸ਼ ਕਰਦੇ ਹਾਂ। ਜੇ ਸਾਡੇ ਮਿਨਿਸਟਰ ਵੀ ਬਣੇ ਆ, ਸਾਡੇ ਡਾਕਟਰ ਮਿਨਿਸਟਰ ਵੀ ਬਣੇ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ, ਐਮਪੀ ਨੂੰ ਵੀ ਕਹਿੰਦੇ ਆ। ਸਾਡਾ ਹੁਣ ਇੱਥੇ ਦਾ ਡਾਕਟਰ ਐਮਪੀ, ਉਹਨੂੰ ਵੀ ਇਹ ਇਹ ਰਿਕੁਐਸਟ ਕੀਤੀ ਕਿ ਪਾਰਲੀਮੈਂਟ 'ਚ ਇਸ ਇਸ ਗੱਲ ਦਾ ਉਠਾਓ।
ਪਰ ਸਰ, ਜਿਹੜੇ ਡਾਕਟਰ ਜਦੋਂ ਪੋਲੀਟੀਸ਼ੀਅਨ ਬਣ ਜਾਂਦੇ ਆ, ਉਹ ਡਾਕਟਰੀ ਤੋਂ ਪੇਸ਼ੇ ਤੋਂ ਹਟ ਜਾਂਦੇ ਆ, ਫਿਰ ਉਹ ਬਿਜ਼ਨਸ ਵਾਲੇ ਪਾਸੇ ਹੋ ਜਾਂਦੇ ਆ। ਅੱਜ ਕਾਰਪੋਰੇਟ ਸੈਕਟਰ ਜਿਹੜਾ ਹੈ ਉਹ ਮੈਡੀਕਲ ਲਾਈਨ 'ਚ ਹਾਵੀ ਹੋ ਰਿਹਾ। ਜਿਹੜੇ ਸੈਲਫ ਪ੍ਰੈਕਟੀਸ਼ਨਰ ਆ, ਉਹਨਾਂ ਦੀ ਪ੍ਰੈਕਟਿਸ ਜਿਹੜੀ ਆ ਉਹ ਘਟ ਰਹੀ ਆ। ਉਹ ਸੋਚ ਰਿਹਾ ਕਿ ਉਹਨਾਂ ਕਿਸੇ ਗਰੁੱਪ ਨਾਲ ਜੁੜਿਆ ਜਾਏ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਆ? ਲੱਗਦਾ ਕਿ ਇਹ ਸ਼ੋਸ਼ਣ ਹੋ ਰਿਹਾ ਜਨਤਾ ਦਾ, ਆਮ ਲੋਕਾਂ ਦਾ?
ਦੇਖੋ, ਜਿਹੜਾ ਜਿੱਥੇ ਤੱਕ ਕਾਰਪੋਰੇਟ ਸੈਕਟਰ ਹੈ, ਮੈਂ ਆਈਐਮਏ ਲੈਵਲ ਤੇ ਤੇ ਆਪਣੇ ਲੈਵਲ ਤੇ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ੋਸ਼ਣ ਹੋ ਰਿਹਾ। ਠੀਕ ਹੈ, ਬਿਲਕੁਲ ਸ਼ੋਸ਼ਣ ਹੋ ਰਿਹਾ। ਅਸੀਂ ਜੇ ਪੰਜਾਬ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਬਣਿਆ ਪੰਜਾਬ ਦੇ ਵਿੱਚ, ਤਾਂ ਆਈਐਮਏ ਨੇ ਸਿਰਫ ਇਹ ਡਿਮਾਂਡ ਕੀਤੀ ਕਿ ਪੰਜਾਹ ਬੈੱਡ ਤੱਕ ਇਸ ਨੂੰ ਛੱਡ ਦਿਓ। ਪੰਜਾਹ ਬੈੱਡ ਤੋਂ ਜਿਹੜੇ ਉੱਤੇ ਹੈ ਨਾ ਕਾਰਪੋਰੇਟ ਸੈਕਟਰ ਹੈ, ਜਿਹੜਾ ਕਾਰਪੋਰੇਟ ਸੈਕਟਰ ਹੈ, ਜਿਹੜਾ ਕੋਈ ਜਿਹੜੇ ਇੰਨੇ ਪੈਸੇ ਲੈਂਦੇ ਆ, ਉਹਨਾਂ ਨੂੰ ਜੋ ਇਹ ਤੁਸੀਂ ਸਟੈਂਡਰਡਸ ਕਹਿੰਦੇ ਆ ਨਾ, ਜੇ ਜਿਹੜੇ let them make first. ਸੋ ਅਸੀਂ ਕਾਰਪੋਰੇਟ ਸੈਕਟਰ ਦੇ ਨਾਲ ਜਾਂ ਉਹਨਾਂ ਨਾਲ ਉਹ ਜਿਹੜਾ ਹੈਗਾ, ਉਹ ਜਿੱਥੇ ਕੋਈ ਮੈਡੀਕੋ ਬੈਠਾ, ਨਾਨ ਮੈਡੀਕੋ, ਉਹ ਉਸ ਨੂੰ ਦੇਖਦਾ। ਇਹ ਇਹ ਗੱਲ ਬਿਲਕੁਲ ਸੱਚ ਹੈ ਕਿ ਸ਼ੋਸ਼ਣ ਹੋ ਰਿਹਾ।
ਅ, ਪਹਿਲਾਂ ਤਾਂ ਅੱਜ ਮੈਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਤਰਫ ਤੋਂ ਸਾਰੇ ਆਪਣੇ ਜੋ ਪੱਤਰਕਾਰ, ਜਰਨਲਿਸਟ ਸਾਡੇ ਇਸ ਪ੍ਰੈਸ ਕਾਨਫਰੰਸ 'ਚ ਆਏ ਨੇ, ਉਹਨਾਂ ਦਾ ਸਵਾਗਤ ਕਰਦਾ ਹਾਂ ਔਰ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਪ੍ਰੈਸ ਕਾਨਫਰੰਸ 'ਚ ਆਏ। ਅੱਜ ਦਾ ਵਿਸ਼ਾ ਹੈ, ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ, ਨੌਂ ਅਗਸਤ ਨੂੰ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਏ ਇੱਕ ਭਿਆਨਕ ਕਾਂਡ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ lady doctor, post graduate student, ਜੋ ਕਿ ਚੈਸਟ ਡਿਪਾਰਟਮੈਂਟ ਪਲਮਨਰੀ ਮੈਡੀਸਨ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੇ ਨਾਲ ਇੱਕ ਬੜਾ ਹੀ ਭਿਆਨਕ ਕਾਂਡ ਹੋਇਆ ਹੈ, ਜਿਸ ਨੂੰ ਕਿਸੇ ਕਾਰਨ ਕਰਕੇ, ਕਿਹਨਾਂ ਕਾਰਨਾਂ ਕਰਕੇ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ, ਉਸਦਾ ਰੇਪ ਕੀਤਾ ਗਿਆ ਔਰ ਫਿਰ ਉਸ ਨੂੰ ਮਾਰ ਦਿੱਤਾ ਗਿਆ। ਇਸ ਹਾਦਸੇ ਨੂੰ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਔਰ ਕਾਲਜ ਦੇ ਪ੍ਰਿੰਸੀਪਲ ਨੇ ਪਹਿਲਾਂ ਸੁਸਾਈਡ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਬਹੁਤ ਹੀ ਨਿੰਦਾਯੋਗ ਹੈ। ਉਸ ਤੋਂ ਬਾਅਦ ਜਦੋਂ ਐਵੀਡੈਂਸ ਸਾਹਮਣੇ ਆਏ, ਜਦੋਂ ਸਟੂਡੈਂਟਸ ਨੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਔਰ ਉਸ ਬੱਚੀ ਦੇ ਪੇਰੈਂਟਸ ਨੇ ਦੱਸਿਆ ਕਿ ਸਾਡੇ ਕੋਲ ਸਬੂਤ ਨੇ ਕਿ ਉਸ ਨੂੰ ਮਾਰਿਆ ਗਿਆ ਹੈ, ਫਿਰ ਪੁਲਿਸ ਹਰਕਤ ਹਰਕਤ ਵਿੱਚ ਆਈ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸਟੇਟ ਗਵਰਨਮੈਂਟ ਵੱਲੋਂ ਕਿ ਉੱਥੋਂ ਤੋਂ ਸਾਰੇ ਸਬੂਤ ਮਿਟਾ ਦਿੱਤੇ ਜਾਣ। ਉੱਥੋਂ ਦੇ ਪ੍ਰਿੰਸੀਪਲ ਨੂੰ ਸਿਰਫ ਕਾਗਜ਼ੀ ਕਾਰਵਾਈ ਲਈ ਉੱਥੋਂ ਸੈਕ ਕਰਕੇ ਉਸੇ ਵੇਲੇ ਦੂਸਰੇ ਮੈਡੀਕਲ ਕਾਲਜ ਦੇ ਵਿੱਚ ਲਗਾ ਦਿੱਤਾ ਗਿਆ ਔਰ ਉਹ ਪ੍ਰਿੰਸੀਪਲ ਡਾਕਟਰ ਸੰਦੀਪ ਘੋਸ਼ ਦਾ ਪਾਸਟ ਵੀ ਬਹੁਤ ਹੀ ਕੰਟਰੋਵਰਸ਼ੀਅਲ ਹੈ, ਉਹਦੇ ਹਾਇਰ ਅਪਸ ਨਾਲ ਬਹੁਤ ਜ਼ਿਆਦਾ ਸੰਬੰਧ ਨੇ। ਤੁਸੀਂ ਇਮੇਜਿਨ ਕਰੋ ਕਿ ਉਹ ਚਾਰ ਵਾਰ ਉਸ ਕਾਲਜ ਚੋਂ ਟਰਾਂਸਫਰ ਹੋ ਕੇ ਵਾਪਸ ਇੱਕ ਦਿਨ ਦੇ ਵਿੱਚ ਮੁੜ ਕੇ ਉਸ ਕਾਲਜ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਆ ਜਾਂਦੇ। ਸੋ ਕੁਝ ਖਬਰਾਂ ਐਸੀਆਂ ਵੀ ਆ ਰਹੀਆਂ ਨੇ ਕਿ ਉਸ ਕਾਲਜ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ ਜਿਸ ਬਾਰੇ ਉਸ ਮੰਦਭਾਗੀ ਬੱਚੀ ਨੂੰ ਪਤਾ ਚੱਲਿਆ। ਉਹਨੇ ਜਦੋਂ ਆਪਣੇ ਸਾਥੀਆਂ ਨਾਲ ਜੋ ਉਸ ਕੰਮ ਵਿੱਚ ਲਿਪਤ ਸਨ ਕਨਫਰੰਟ ਕੀਤਾ ਤਾਂ ਉਸ ਨੂੰ ਥ੍ਰੈਟਸ ਮਿਲੇ। ਉਸਨੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਲੇਕਿਨ ਕੁਝ ਨਹੀਂ ਕੀਤਾ ਗਿਆ ਔਰ ਅਲਟੀਮੇਟਲੀ ਉਸ ਨੂੰ ਇਸ ਤਰ੍ਹਾਂ ਦੇ ਭਿਆਨਕ ਕਾਂਡ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਗਵਾਉਣੀ ਪਈ। ਇਸ ਦੇ ਨਾਲ ਡਾਕਟਰ ਦੇ ਵਿੱਚ ਇੱਕ ਬਹੁਤ ਹੀ ਅਸੁਰੱਖਿਅਤਾ ਦਾ ਮਾਹੌਲ ਪੈਦਾ ਹੋ ਗਿਆ ਹੈ। ਔਰ ਸਭ ਤੋਂ ਖਤਰਨਾਕ ਗੱਲ ਜੋ ਹੋਈ ਕਿ ਇਸ ਇੰਸੀਡੈਂਸ ਨੂੰ ਕਵਰ ਕਰਨ ਦੇ ਲਈ ਸਟੇਟ ਸਪਾਂਸਰਡ ਗੁੰਡਾਇਜ਼ਮ ਫੈਲਾਇਆ ਗਿਆ ਉੱਥੇ ਕਾਲਜ ਦੇ। ਉੱਥੇ ਡਾਕਟਰਸ ਜੋ ਕਿ ਪ੍ਰੋਟੈਸਟ ਕਰ ਰਹੇ ਸਨ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸਨ, ਇੱਕ ਮੌਬ ਨੂੰ ਭੇਜਿਆ ਗਿਆ ਜਿਸ ਨੇ ਉਹ ਸਾਰੀ ਜਗ੍ਹਾ ਨੂੰ ਤਹਿਸ ਨਹਿਸ ਕੀਤਾ, ਸਾਰੇ ਹਸਪਤਾਲ ਨੂੰ ਤੋੜ ਦਿੱਤਾ ਗਿਆ, ਐਮਰਜੈਂਸੀ ਤੋੜ ਦਿੱਤੀ ਗਈ, ਉਹ ਸੈਮੀਨਾਰ ਰੂਮ ਜਿੱਥੇ ਕਿ ਇਹ ਕਾਂਡ ਹੋਇਆ ਸੀ ਉਸ ਨੂੰ ਤਬਾਹ ਕਰ ਦਿੱਤਾ ਗਿਆ, ਹਰ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਹਾਈ ਕੋਰਟ ਨੇ ਇਸ ਇੰਸੀਡੈਂਸ ਦਾ ਨੋਟਿਸ ਲੈਂਦਿਆਂ ਇਹ ਇਨਕੁਆਇਰੀ ਸੀਬੀਆਈ ਨੂੰ ਸੌਂਪ ਦਿੱਤੀ ਸੀ, ਕਿਉਂਕਿ ਹਾਈ ਕੋਰਟ ਨੂੰ ਵੀ ਯਕੀਨ ਨਹੀਂ ਕਿ ਪੁਲਿਸ ਇਹਦੇ ਵਿੱਚ ਨਿਰਪੱਖ ਜਾਂਚ ਕਰੇ। ਸੋ ਇਸ
ਸਰ ਲੱਗਦਾ ਸਰ ਲੱਗਦਾ ਨਹੀਂ ਲਗਾਤਾਰ ਵੈਸਟ ਬੰਗਾਲ ਦਾ ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਗਵਰਨਰ ਰੂਲ ਦੀ ਵੀ ਮੰਗ ਜਿਹੜੀ ਹੈਗੀ ਕੀਤੀ ਜਾ ਰਹੀ ਹੈ ਉੱਥੇ?
ਦੇਖੋ, ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਇਸ ਤੋਂ ਵੱਧ ਇਸ ਦਾ ਸਬੂਤ ਕੀ ਹੋ ਸਕਦਾ ਕਿ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਗ੍ਰਹਿ ਮੰਤਰੀ ਔਰ ਉੱਥੋਂ ਦੀ ਸਿਹਤ ਮੰਤਰੀ ਮਮਤਾ ਬੈਨਰਜੀ ਖੁਦ ਸੜਕ ਤੇ ਉਤਰ ਕੇ ਨਿਆਂ ਮੰਗ ਰਹੀ ਹੈ।
ਜਿਸ ਬੰਦੇ ਨੇ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਖੁਦ ਕਹਿ ਰਿਹਾ ਕਿ ਨਿਆਂ ਦਿਓ। ਇਸ ਤੋਂ ਵੱਡਾ ਲਾਅ ਐਂਡ ਆਰਡਰ ਬ੍ਰੇਕ ਹੋਣ ਦਾ ਕੋਈ ਸਬੂਤ ਹੋ ਨਹੀਂ ਸਕਦਾ।
ਫਿਰ ਲੱਗਦਾ ਨਹੀਂ ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਆ, ਚਾਹੇ ਕਾਲਜ ਮੈਨੇਜਮੈਂਟ ਹੋਵੇ ਜਾਂ ਅ, ਪ੍ਰਸ਼ਾਸਨ ਜਾਂ ਸਰਕਾਰ?
ਬਿਲਕੁਲ ਸਾਫ਼ ਹੈ, ਇਹਨਾਂ ਦੀ ਮਿਲੀ ਭਗਤ ਹੈ। ਕਿਸੇ ਬਹੁਤ ਉੱਚ ਕਨੈਕਸ਼ਨ ਵਾਲੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅਗਰ ਸਿਰਫ ਰੇਪ ਐਂਡ ਮਰਡਰ ਹੋਇਆ ਹੁੰਦਾ ਤਾਂ ਅਸੀਂ ਜਾਂ ਇੱਕ ਉਹਨੂੰ ਇੱਕ ਐਸੀ ਮੰਦਭਾਗੀ ਘਟਨਾ ਸਮਝ ਕੇ ਔਰ ਜੋ ਵੀ ਕਲਪਰੇਟਸ ਉਹਨਾਂ ਨੂੰ ਫੜ ਕੇ ਸਜ਼ਾ ਹੁੰਦੀ ਤਾਂ ਠੀਕ ਸੀ, ਲੇਕਿਨ ਜੋ ਉੱਥੇ ਉਸ ਸਾਰੇ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਉੱਥੋਂ ਦੇ ਡਾਕਟਰ ਜੋ ਪ੍ਰੋਟੈਸਟ ਕਰ ਰਹੇ ਸੀ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਇਸ ਤੋਂ ਇਹ ਲੱਗਦਾ ਹੈ ਕਿ ਜ਼ਰੂਰ ਕਿਤੇ ਨਾ ਕਿਤੇ ਕੋਈ ਮਿਲੀ ਭਗਤ ਹੈ ਔਰ ਉੱਥੇ ਕੋਈ ਇਸ ਤਰ੍ਹਾਂ ਦੇ ਕੰਮ ਹੋ ਰਹੇ ਨੇ ਜਿਨ੍ਹਾਂ ਨੂੰ ਕਿ ਸਰਕਾਰ ਛੁਪਾਉਣਾ ਚਾਹੁੰਦੀ ਹੈ ਔਰ ਸਰਕਾਰ ਦੇ ਉਹਨਾਂ ਦੇ ਪਾਰਟੀ ਦੇ ਕੁਝ ਬੰਦੇ ਇਸ ਵਿੱਚ ਇਨਵੋਲਵ ਨੇ।
ਫਿਰ ਲੱਗਦਾ ਨਹੀਂ ਕੇਂਦਰ ਸਰਕਾਰ ਨੂੰ ਕੋਈ ਇੱਦਾਂ ਦਾ ਕਾਨੂੰਨ ਹੀ ਬਣਾਉਣਾ ਚਾਹੀਦਾ, ਜਿਹੜੇ ਡਾਕਟਰਾਂ ਉੱਤੇ ਆਏ ਦਿਨ ਹਮਲੇ ਹੁੰਦੇ ਆ ਜਾਂ ਕੋਈ ਮੰਦਭਾਗੀ ਘਟਨਾ ਹੁੰਦੀ, ਉਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ?
ਸਾਡੀ ਆਈਐਮਏ ਦੀ, ਨੈਸ਼ਨਲ ਆਈਐਮਏ ਦੀ ਇਹ ਬਹੁਤ ਦੇਰ ਤੋਂ ਮੰਗ ਹੈ ਕਿ ਇੱਕ Central Act against violence against doctors ਲਿਆਂਦਾ ਜਾਵੇ, ਜੋ ਕਿ ਡੈਟਰੈਂਟ ਐਕਟ ਹੋਵੇ। ਸਰਕਾਰ ਨੇ ਕੋਵਿਡ ਦੇ ਦੌਰਾਨ, ਕਿਉਂਕਿ ਉਸ ਵੇਲੇ ਡਾਕਟਰਸ ਦੀ ਜ਼ਰੂਰਤ ਸੀ, ਤਾਂ ਐਪੀਡੈਮਿਕ ਐਕਟ ਵਿੱਚ ਅਮੈਂਡਮੈਂਟ ਕਰਕੇ ਤਾਂ ਉਹਦੇ ਵਿੱਚ ਇਹ ਪ੍ਰੋਵੀਜ਼ਨ ਪਾਤੀ ਹੈ। ਉਹ ਟੈਂਪਰੇਰੀ ਸੀ, because ਜਦੋਂ ਐਪੀਡੈਮਿਕ ਐਕਟ ਹਟ ਗਿਆ ਤਾਂ ਉਹ ਵੀ ਹਟ ਗਈਆਂ। ਲੇਕਿਨ ਇੱਕ ਸੈਂਟਰਲ ਐਕਟ ਦੀ ਜੋ ਡਿਮਾਂਡ ਹੈ, ਉਹ ਬਿੱਲ ਵੀ ਬਣਿਆ ਹੈ, ਡਰਾਫਟ ਵੀ ਤਿਆਰ ਹੈ, ਲੋਕ ਸਭਾ 'ਚ ਪੇਸ਼ ਵੀ ਹੋਣਾ ਸੀ, ਲੇਕਿਨ ਸਰਕਾਰ ਦੇ ਸਾਡੇ ਗ੍ਰਹਿ ਮੰਤਰੀ ਨੇ ਕਹਿ ਕੇ ਕਿ ਡਾਕਟਰਸ ਨੂੰ ਕੋਈ ਸਪੈਸ਼ਲ ਕੈਟਾਗਰੀ ਨਹੀਂ ਦਿੱਤੀ ਜਾ ਸਕਦੀ, ਇਸ ਕਰਕੇ ਉਸ ਕਾਨੂੰਨ ਨੂੰ ਲਿਆਂਦਾ ਨਹੀਂ ਗਿਆ, ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਮੈਂ ਅੱਜ ਪੁੱਛਣਾ ਚਾਹੁੰਦਾ ਆਪਣੇ ਮਾਨਯੋਗ ਗ੍ਰਹਿ ਮੰਤਰੀ ਜੀ ਨੂੰ ਕਿ ਕਿਆ ਜਦੋਂ ਕੋਈ ਸਿਰ ਤੇ ਜਾਂ ਦੇਸ਼ ਤੇ ਜਾਂ ਲੋਕਾਂ ਤੇ ਸਿਹਤ ਦੀ ਐਮਰਜੈਂਸੀ ਆਉਂਦੀ ਹੈ ਤਾਂ ਉਦੋਂ ਹੀ ਡਾਕਟਰਸ ਇੰਪੋਰਟੈਂਟ ਹੁੰਦੇ ਨੇ? ਜੇ ਡਾਕਟਰ ਇੰਨੇ ਇੰਪੋਰਟੈਂਟ ਨਹੀਂ, ਕਾਨੂੰਨ ਸਾਰੇ ਹੈ ਨੇ ਉਹਨਾਂ ਦੀ ਰੱਖਿਆ ਲਈ, ਤਾਂ ਫਿਰ ਐਪੀਡੈਮਿਕ ਐਕਟ ਵਿੱਚ ਕੋਵਿਡ ਦੇ ਦੌਰਾਨ ਸੋਧ ਕਿਉਂ ਕੀਤੀ ਗਈ? ਕਿਉਂਕਿ ਉਸ ਵੇਲੇ ਤੁਹਾਨੂੰ ਡਾਕਟਰ ਦੀ ਲੋੜ ਸੀ, ਉਸ ਵੇਲੇ ਡਾਕਟਰਾਂ ਤੇ ਹਮਲੇ ਹੋ ਰਹੇ ਸੀ। ਔਰ ਅੱਜ ਅਸੀਂ ਇਸੇ ਕਰਕੇ ਫਿਰ ਦੁਬਾਰਾ ਇਹ ਇਸ਼ੂ ਨੂੰ ਰੇਜ਼ ਕਰ ਰਹੇ ਹਾਂ ਕਿ ਸਾਨੂੰ ਇੱਕ ਸਟਰੋਂਗ ਸੈਂਟਰਲ ਐਕਟ ਚਾਹੀਦਾ ਔਰ ਨਾਲ ਹੀ ਨਾਲ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਪੰਜਾਬ ਸਟੇਟ ਵਿੱਚ ਸਟੇਟ ਦਾ ਆਪਣਾ ਕਾਨੂੰਨ ਹੈ, ਲੇਕਿਨ ਉਹ ਰੇਅਰਲੀ ਲਾਗੂ ਹੁੰਦਾ ਹੈ। ਸਾਨੂੰ ਐਸੋਸੀਏਸ਼ਨ ਨੂੰ ਜ਼ੋਰ ਪਾ ਕੇ ਹਰ ਪੁਲਿਸ ਸਟੇਸ਼ਨ ਦੇ ਐਸਐਚਓ ਨੂੰ ਮਿਲ ਕੇ ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਸ ਹੁੰਦਾ ਤਾਂ ਉਹ ਧਾਰਾਵਾਂ ਲਗਾਉਣੀਆਂ ਪੈਂਦੀਆਂ, ਉਹ ਫਿਰ ਵੀ ਨਹੀਂ ਲੱਗਦੀਆਂ ਕਿੰਨਾ ਕੇਸਾਂ ਦੇ ਵਿੱਚ। ਸਾਨੂੰ ਇਹਦੇ ਲਈ ਪੋਲੀਟੀਕਲ, ਮਤਲਬ ਸਿਹਤ ਮੰਤਰੀ ਤੱਕ ਫੋਨ ਕਰਕੇ ਉਹਨਾਂ ਤੋਂ ਫੋਨ ਕਰਾਉਣਾ ਪੈਂਦਾ ਕਿ ਇਹਨੂੰ ਪੰਜਾਬ ਮੈਡੀਕਲ ਪ੍ਰੋਟੈਕਸ਼ਨ ਐਕਟ ਲਗਾਇਆ ਜਾਵੇ। ਇਹ ਅਗਰ ਕਾਨੂੰਨ ਹੈ ਤਾਂ ਉਹ ਆਪਣੇ ਆਪ ਹੀ ਲਾਗੂ ਕਿਉਂ ਨਹੀਂ ਹੋਇਆ, ਜਦ ਕਿ ਉਹਦੇ ਵਿੱਚ ਇਹ ਕੋਗਨੀਜ਼ੇਬਲ ਨਾਨ ਬੇਲੇਬਲ ਆਫੈਂਸ ਹੈ?
ਸੋ ਸਾਡੀ ਡਿਮਾਂਡ ਇਹੀ ਹੈ ਕਿ ਇੱਕ ਸੈਂਟਰਲ ਐਕਟ ਲਿਆਂਦਾ ਜਾਵੇ, ਹਸਪੀਟਲਸ ਨੂੰ ਸੇਫ ਜ਼ੋਨ ਡਿਕਲੇਅਰ ਕੀਤਾ ਜਾਵੇ, ਤਾਂ ਕਿ ਉੱਥੇ ਕੋਈ ਵੀ ਇਦਾਂ ਦੀ ਵਾਇਲੈਂਸ ਹੁੰਦੀ ਹੈ, ਪੁਲਿਸ ਉਹਦਾ ਸੁਓ ਮੋਟੋ ਐਕਸ਼ਨ ਲਵੇ, ਉਹ ਸਾਨੂੰ ਐਫ ਆਈ ਆਰ ਕਰਾਉਣ ਦੀ ਲੋੜ ਹੀ ਨਹੀਂ ਪਵੇ।
ਜਿਹੜੀ ਸੁਵਿਧਾਵਾਂ ਬੰਦ ਹੋਈਆਂ, ਇਹ ਕਦੋਂ ਤੱਕ ਬੰਦ ਰਹਿਣ?
ਇਹ ਹਲੇ ਚੌਵੀ ਘੰਟੇ ਲਈ, ਅੱਜ ਸਵੇਰੇ ਛੇ ਵਜੇ ਤੋਂ ਲੈ ਕੇ ਕੱਲ੍ਹ ਸਵੇਰੇ ਛੇ ਵਜੇ ਤੱਕ ਨੇ। ਇਸ ਕਰਕੇ ਸਾਨੂੰ ਮਜਬੂਰਨ ਇਹ ਸੁਵਿਧਾਵਾਂ ਬੰਦ ਕੀਤੀਆਂ ਪਈਆਂ। ਨਾਨ ਐਸੈਂਸ਼ੀਅਲ, ਮਤਲਬ ਐਮਰਜੈਂਸੀ ਸਰਵਿਸਿਜ਼ ਚੱਲ ਰਹੀਆਂ ਨੇ, ਰੂਟੀਨ ਸਰਵਿਸਿਜ਼ ਜਿਹੜੀਆਂ ਨੇ, ਇਲੈਕਟਿਵ ਸਰਜਰੀ ਨੇ, ਉਹ ਬੰਦ ਨੇ। ਪਰ ਅਗਰ ਸਰਕਾਰ ਦਾ ਰਵੱਈਆ ਇਹੀ ਰਹਿੰਦਾ ਹੈ, ਸਾਨੂੰ ਨਿਆਂ ਨਹੀਂ ਮਿਲਦਾ, ਤਾਂ ਹੋ ਸਕਦਾ ਹੈ ਕਿ ਸਾਡੀ ਸੈਂਟਰਲ I M A ਇਸ ਐਜੀਟੇਸ਼ਨ ਨੂੰ ਅੱਗੇ ਵੀ ਵਧਾਉਣ ਬਾਰੇ ਸੋਚੇ।
ਠੀਕ ਹੈ।
ਕੇਂਦਰ ਸਰਕਾਰ ਦਾ ਕੀ ਸਟੈਂਡ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਇਹ ਜਿਹੜੀ ਆਪਣੇ ਆਪ 'ਚ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਇਸ ਘਟਨਾ ਨਾਲ ਕਿ ਜਿਸ ਤਰੀਕੇ ਨਾਲ ਬਲਾਤਕਾਰ ਵੀ ਹੋਇਆ ਔਰ ਉਹਦੇ ਤੇ ਉਹਦੀ ਨਿਰਮਮ ਜਿਹੜੀ ਹੱਤਿਆ ਕੀਤੀ ਗਈ ਹੈ, ਉਹਦੀ ਅਸੀਂ ਜਿਹੜੀ ਆ ਸਾਰੇ ਦੇਸ਼ ਵਾਸੀ ਅਸੀਂ ਉਹਦੀ ਜਿਹੜੀ ਹੈ ਨਿੰਦਾ ਵੀ ਕਰਦੇ ਹਾਂ। ਔਰ ਜਿੱਥੋਂ ਤੱਕ ਬੰਗਾਲ ਸਰਕਾਰ ਦਾ ਫਰਜ਼ ਸੀ, ਉਹ ਕਿਤੇ ਨਾ ਕਿਤੇ ਕੋਤਾਹੀ ਹੋਈ ਹੈ, ਕਿਉਂਕਿ ਪਹਿਲਾਂ ਉਹਨੂੰ ਆਤਮ ਹੱਤਿਆ ਦਾ ਰੂਪ ਦਿੱਤਾ ਗਿਆ, ਫਿਰ ਵੀ ਜਿਹੜੀ ਉਹ ਇਨਕੁਆਰੀ ਜਿਹੜੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਨਹੀਂ ਹੋਈ। ਔਰ ਹੁਣ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਸੀਬੀਆਈ ਇਨਕੁਆਰੀ ਜਿਹੜੀ ਹੈ ਮਾਰਕ ਹੋਈ, ਕਿਉਂਕਿ ਕੁਝ ਸਟੇਟਾਂ ਨੇ ਆਪਣੇ ਉੱਥੇ ਜਿਹੜੀ ਵਿਧਾਨ ਸਭਾ 'ਚ ਪਾਸ ਕੀਤਾ ਹੈ ਕਿ ਸੀਬੀਆਈ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਬੰਗਾਲ ਵੀ ਉਹਨਾਂ ਦੇ ਵਿੱਚ ਇੱਕ ਸੂਬਾ ਐਸਾ ਹੈ ਜਿਹਦੇ ਡਾਇਰੈਕਟ ਕੇਂਦਰ ਸਰਕਾਰ ਸੀਬੀਆਈ ਦੀ ਇਨਕੁਆਰੀ ਨਹੀਂ ਮਾਰਕ ਕਰ ਸਕਦੀ ਸੀ, ਪਰ ਹੁਣ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਹੋਈ ਹੈ। ਔਰ ਮੈਂ ਜਿੱਥੇ ਤੱਕ ਬੰਗਾਲ ਨੂੰ ਜਾਣਦਾ, ਕਿਉਂਕਿ ਮੈਂ ਉਹਦੇ ਡਾਟੇ ਵੀ ਦੇਖ ਰਿਹਾ ਸੀ ਕਿ ਜਿਹੜੀ ਨੈਸ਼ਨਲ ਕ੍ਰਾਈਮ ਜਿਹੜੀ ਬਿਊਰੋ ਆ, ਉਹਦੇ ਜਿਹੜੇ ਡਾਟੇ ਵੀ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਬਲਾਤਕਾਰ ਦੀਆਂ ਘਟਨਾਵਾਂ ਬੰਗਾਲ 'ਚ ਇੱਕੀ ਬਾਈ ਦਾ, ਬਾਈ ਤੇਈ ਦਾ, ਤੇਈ ਚੌਵੀ ਦਾ ਜਿਹੜਾ ਅੰਕੜਾ ਆ ਉਹ ਵੀ ਲੱਖਾਂ 'ਚ ਹੈ। ਮੰਨ ਲਓ ਇੱਕੀ 'ਚ ਕੋਈ ਦੋ ਲੱਖ ਸਮਥਿੰਗ ਸੀ, ਬਾਈ ਦੇ ਵਿੱਚ ਸਾਢੇ ਤਿੰਨ ਲੱਖ ਔਰ ਤੇਈ ਦੇ ਵਿੱਚ ਚਾਰ ਲੱਖ ਸਮਥਿੰਗ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ। ਔਰ ਮੈਨੂੰ ਯਾਦ ਹੈ ਕਿ ਇੱਕ ਵਾਰ ਕਮਿਸ਼ਨ ਦੇ ਰੂਪ 'ਚ ਮੈਂ ਵੀ ਉੱਥੇ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ ਸੀ, ਔਰ ਜਿੱਥੇ ਸਰਕਾਰ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਉੱਥੇ ਹੋਇਆ ਹੀ ਨਹੀਂ ਹੈ। ਪਰ ਜਦੋਂ ਮੈਂ ਆਪ ਆਪਣੀ ਟੀਮ ਨਾਲ ਉਹਨਾਂ ਪੀੜਿਤ ਪਰਿਵਾਰਾਂ ਨੂੰ ਮਿਲਿਆ ਵੀ ਔਰ ਕੁਛ ਹੌਸਪੀਟਲ 'ਚ ਵੀ ਸੀ, ਤਾਂ ਫਿਰ ਉਹਨਾਂ ਨੇ ਇਹ ਤਾਂ ਮੰਨਿਆ ਕਿ ਵੀ ਬਲਾਤਕਾਰ ਹੋਇਆ।
ਸੋ ਇਹ ਇੱਕ ਬੜਾ ਆਪਣੇ ਆਪ 'ਚ ਅਜੀਬ ਜਿਹਾ ਲੱਗਦਾ ਕਿ ਹਮੇਸ਼ਾ ਦੇਖੋ, ਬਲਾਤਕਾਰ ਕਰਨਾ, ਕ੍ਰਾਈਮ ਕਰਨਾ, ਇਹ ਬਹੁਤ ਸਾਰੇ ਲੋਕ ਜਿਹੜਾ ਅਸਮਾਜਿਕ ਤੱਤਵ ਹੁੰਦਾ ਹੈ ਔਰ ਉਹਦੇ 'ਤੇ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਉਹਦੇ 'ਤੇ ਕਾਰਵਾਈ ਕਰਨਾ, ਪਰ ਜੇ ਸਰਕਾਰ ਉਹਨੂੰ ਬਚਾਓ ਪੱਖ ਦੇ ਵਿੱਚ ਆ ਜਾਵੇ, ਉਹ ਇੱਕ ਬੜੀ ਨਿੰਦਣ ਦੀ।
ਸਰ, ਇਸ ਕੇਸ 'ਚ ਲੱਗਦਾ ਕਿ ਸਰਕਾਰ ਕਿਸੇ ਪ੍ਰੋਮੀਨੈਂਟ ਬੰਦੇ ਨੂੰ ਬਚਾਉਣ ਲਈ ਕੇਸ ਨੂੰ ਪਰਦਾ ਪਾ ਰਹੀ ਹੈ?
ਮੰਗਾ।
ਦੇਖੋ, ਮੈਂ ਵੀ ਉਹੀ ਕਹਿ ਰਿਹਾ ਨਾ ਕਿ ਸਰਕਾਰ ਹੀ ਇਹਦੇ 'ਤੇ ਸਾਰਾ ਪਰਦਾ ਪਾਇਆ। ਮੈਂ ਜਿਹੜੀ ਆਪਣੀ ਗੱਲ ਕਰ ਰਿਹਾ ਸੀ ਕਿ ਕ੍ਰਾਈਮ ਤਾਂ ਹੋ ਹੋਇਆ ਔਰ ਸਰਕਾਰਾਂ ਉਹਦੇ 'ਤੇ ਕ੍ਰਾਈਮ ਕ੍ਰਿਮੀਨਲ ਦੇ ਉੱਤੇ ਕਾਰਵਾਈ ਕਰ ਰਹੀਆਂ, ਪਰ ਇੱਥੇ ਜਿਹੜੇ ਆ ਸਰਕਾਰ ਨੇ ਉਹਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ, ਔਰ ਜੇ ਬਚਾਉਣ ਦੀ ਕੋਸ਼ਿਸ਼ ਨਾ ਕੀਤੀ, ਸਰਕਾਰ ਨੇ ਸਹੀ ਕਦਮ ਚੁੱਕਿਆ ਹੁੰਦਾ ਤੇ ਅੱਜ ਪੂਰੇ ਦੇਸ਼ ਦੇ ਡਾਕਟਰ ਸੜਕਾਂ 'ਤੇ ਨਾ।
ਔਰ ਸਰ, ਅੱਜ ਲੱਗਦਾ ਕਿ ਜਿਹੜੀ ਸੀਬੀਆਈ ਆ ਜਾਂ ਈਡੀ ਆ ਜਾਂ ਐਨਆਈਏ ਵਾਲੇ ਜਦੋਂ ਬੰਗਾਲ ਜਾਂਦੇ ਆ, ਉਹਨਾਂ ਦਾ ਕੋਆਪਰੇਟ ਨਹੀਂ ਹੁੰਦਾ, ਇਸ ਕੇਸ 'ਚ ਵੀ ਹੋਏਗਾ ਇਸੇ?
ਹਾਲੇ ਵੀ ਇਹ ਵੀ ਇਹ ਵੀ ਜਿਹੜੀ ਸੀਬੀਆਈ ਨੇ, ਐਨਆਈਏ ਤਾਂ ਸੀਬੀਆਈ ਨੇ ਜਿਹੜੀ ਹਾਲੇ ਵੀ ਰਿਪੋਰਟ ਦਿੱਤੀ ਕਿ ਸਾਨੂੰ ਸਹਿਯੋਗ ਜਿਹੜਾ ਕਰਨਾ ਚਾਹੀਦਾ ਸੀ ਨਹੀਂ ਕਰਨਾ। ਔਰ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਮੁੱਖ ਮੰਤਰੀ ਜਿਹੜਾ ਜਿਹਨੇ ਕਾਰਵਾਈ ਕਰਨੀ ਸੀ, ਉਹ ਕੱਲ੍ਹ ਨਿਆਂ ਦੇ ਲਈ ਉਹ ਯਾਤਰਾ ਕੱਢ ਲਈ ਸੀ। ਇਹ ਇੱਕ ਆਪਣੇ ਆਪ 'ਚ ਹਾਸੋਹਾਣੀ ਜਿਹੀ ਹੈ ਕਿ ਜਿਨ੍ਹਾਂ ਨੇ ਕਾਰਵਾਈ ਕਰਨੀ ਸੀ ਉਹ ਨਿਆਂ ਦੀ ਮੰਗ ਕਿਹਦੇ ਕੋਲੋਂ ਕਰ ਰਿਹਾ ਸੀ? ਮੈਨੂੰ ਹਾਲੇ ਤੱਕ ਇਹੀ ਨਹੀਂ ਸਮਝ ਆਇਆ ਕਿ ਨਿਆਂ ਦੀ ਉਹਨੇ ਮੰਗ ਕਿਹਦੇ ਕੋਲੋਂ ਕੀਤੀ ਹੈ, ਕਿਹਦੇ ਕੋਲ ਇਨਸਾਫ ਮੰਗਦੀ। ਇਨਸਾਫ ਤਾਂ ਉਹਨਾਂ ਨੇ ਕਾਰਵਾਈ ਕਰਨੀ ਸੀ, ਜਿਨ੍ਹਾਂ ਨੇ ਕਾਰਵਾਈ ਕਰਨੀ ਸੀ ਉਹੀ। ਅਸੀਂ ਇਹ ਕਹਿ ਸਕਦੇ ਹਾਂ ਕਿ ਬਾੜ ਦੀ ਜਿਹੜੀ ਹੈ ਰਾਖੀ ਹੈ ਜਿਹੜੀ, ਉਹ ਉਹੀ ਬਾੜ ਨੂੰ ਖਾਣ ਵਾਲੇ ਜਿਹੜੇ ਰਾਖੇ ਜਿਹੜੇ ਸੀ ਉਹੀ ਖਾਣ ਲੱਗ ਪਏ ਆ।
ਸਰ, ਪਹਿਲਾਂ ਮਨੀਪੁਰ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਬੰਗਾਲ 'ਚ ਵਾਪਰੀ, ਪੰਜਾਬ 'ਚ ਵੀ ਘਟਨਾਵਾਂ ਵਾਪਰੀਆਂ। ਕਿੱਥੋਂ ਤੱਕ ਸਰਕਾਰ, ਜਿਹੜਾ ਕੇਂਦਰ ਸਰਕਾਰ ਹੈ, ਇਹ ਨਾਕਾਮ?
ਦੇਖੋ, ਜਿੱਥੇ ਤੱਕ ਬਾਕੀ ਜਗ੍ਹਾ ਮੰਨ ਲਓ ਹੁੰਦੇ ਰੇਪ ਹੁੰਦੇ, ਮੈਂ ਮੰਨਦਾ ਕਿ ਐਸਾ ਕਿਤੇ ਨਹੀਂ ਹੈ ਕਿ ਐਸਾ ਕੋਈ ਜਗ੍ਹਾ ਵੀ ਨਹੀਂ ਹੈ ਕਿ ਜਿੱਥੇ ਇੱਦਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ, ਪੂਰੀ ਦੁਨੀਆ 'ਚ ਹੁੰਦੀਆਂ, ਪਰ ਸਰਕਾਰਾਂ ਆਪਣਾ ਜਿਹੜਾ ਆ ਉਹ ਆਪਣਾ ਰੋਲ ਅਦਾ ਕਰਦੀਆਂ, ਪਰ ਇੱਥੇ ਤਾਂ ਉਹ ਰੋਲ ਨਾ ਅਦਾ ਕਰਨ ਦੇ ਲਈ ਅੱਜ ਪੂਰੇ ਜਿਹੜੇ ਹਿੰਦੁਸਤਾਨ ਦੇ ਡਾਕਟਰ ਜਿਹੜੇ ਆ ਉਹ ਸੜਕਾਂ 'ਤੇ ਬੈਠੇ ਆ ਔਰ ਹਾਲੇ ਤੱਕ ਵੀ ਉਹਨਾਂ ਨੂੰ ਸ਼ਾਇਦ ਜਿਹੜਾ ਉਹ ਅਸਰ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਸੋ ਜਿੱਥੇ ਤੱਕ ਇਹਨਾਂ ਦੀ ਮੰਗ ਹੈਗੀ ਕਿ ਵੀ ਉਹ ਐਕਟ ਨੂੰ ਲਾਗੂ ਕਰਨ ਦੇ ਲਈ ਸਖਤੀ, ਕਿਉਂਕਿ ਦੇਖੋ ਨਿਰਭਇਆ ਕਾਂਡ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਪੂਰੇ ਦੇਸ਼ ਨੂੰ ਹਿਲਾ ਕੇ ਰੱਖਿਆ ਸੀ, ਉਦੋਂ ਵੀ ਐਕਟ ਬਣਿਆ ਸੀ ਜਿਹੜੇ ਰੇਪ ਕੇਸਿਸ ਦੇ ਉੱਤੇ, ਔਰ ਡਾਕਟਰਾਂ ਦੀ ਪ੍ਰੋਟੈਕਸ਼ਨ ਵਾਸਤੇ ਵੀ ਜਿਹੜਾ ਐਕਟ ਬਣਾਇਆ ਗਿਆ ਹੈ। ਪਰ ਦੋਨਾਂ 'ਚ ਮੈਨੂੰ ਇੰਨਾ ਹੈ ਕਿ ਵੀ ਜਿਹੜੀ ਲੋੜ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ, ਇਕੱਲੇ ਐਕਟ ਬਣਾਉਣ ਨਾਲ ਮੇਰੇ ਜਿੱਥੇ ਤੱਕ ਮੇਰਾ, ਕਿਉਂਕਿ ਨਿਰਭਇਆ ਕਾਂਡ ਤੋਂ ਬਾਅਦ ਰੇਪ ਦੀਆਂ ਘਟਨਾਵਾਂ ਘੱਟ ਗਈਆਂ ਐਸਾ ਨਹੀਂ ਹੈ, ਪਰ ਮਾਨਸਿਕ ਰੂਪ 'ਚ ਕਿਸੇ ਪਾਸੇ ਵੀ ਕਿਸੇ ਨੂੰ ਤਿਆਰ ਕਰਨ ਦੇ ਲਈ ਜਿਹੜੀ ਹਾਲੇ ਤੱਕ ਜਿਹੜੀਆਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ ਆ। ਔਰ ਇਹਦੇ ਲਈ ਜ਼ਰੂਰ ਹੈ ਕਿ ਸਾਨੂੰ ਸਾਰਿਆਂ ਨੂੰ ਇਹਦੇ ਸਮਾਜਿਕ ਤੱਤਵ ਨੂੰ ਵੀ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸੰਭਾਲਣ ਦੀ ਲੋੜ ਪਏਗੀ।
ਇੱਕ ਆਈਐਮਏ
ਪਰ ਐਕਟ ਜਿੱਥੇ ਤੱਕ ਹੈ, ਇਹਨਾਂ ਦੀ ਡਿਮਾਂਡ ਹੈ, ਉਹਦੇ ਲਈ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ ਔਰ ਜਿੱਥੇ ਤੱਕ ਵੀ ਹੋ ਸਕਦਾ ਮੈਂ ਇਹਨਾਂ ਦੀ ਕਾਰਵਾਈ ਦੇ ਲਈ, ਇਹਨਾਂ ਦੇ ਸਹਿਯੋਗ ਦੇ ਲਈ ਅੱਗੇ ਉੱਪਰ ਜਾਣ ਦੀ ਲੋੜ ਪਈ, ਮੈਂ ਨਾਲ ਜਾਵਾਂ।
ਸਾਹਮਣੇ ਡਾਕਟਰਸ ਵੱਲੋਂ ਵੀ ਕਿਹਾ ਗਿਆ ਕਿ ਸੈਂਟਰਲ ਐਕਟ ਲਿਆਇਆ ਗਿਆ ਸੀ, ਕੇਂਦਰ ਸਰਕਾਰ ਹਜੇ ਤੱਕ ਵੀ ਜਿਹੜਾ ਹੈਗਾ ਦੋ ਸਾਲ ਹੋ ਗਏ
ਮੈਂ
ਠੰਡੇ ਵਾਸਤੇ।
ਉਹਨੂੰ ਨਹੀਂ ਕੀਤਾ, ਠੰਡੇ ਬਸਤੇ 'ਚ।
ਮੈਂ ਉਹਦਾ ਹੀ ਜਵਾਬ ਦਿੱਤਾ ਤੁਹਾਨੂੰ ਕਿ ਸੈਂਟਰਲ ਐਕਟ ਦੇ ਲਈ ਵੀ ਜਿੱਥੇ ਤੱਕ ਵੀ ਹੋਵੇ, ਮੈਂ ਸੈਂਟਰ ਦੇ ਨਾਲ ਜਾ ਕੇ ਗੱਲ ਕਰਕੇ ਉਹਨਾਂ ਦੀ ਇਹਨਾਂ ਦੀ ਇਸ ਮੁੱਦੇ ਦੇ ਉੱਤੇ ਮੈਂ ਇਹਨਾਂ ਦੇ ਨਾਲ ਖੜ੍ਹਾ ਹਾਂ।
ਠੀਕ।
Thank you.